ਅੱਜ ਤੁਹਾਨੂੰ ਦੱਸਦੇ ਹਾਂ apple cider vinegar ਯਾਨੀ ਸੇਬ ਦੇ ਸਿਰਕੇ ਦੇ ਫਾਇਦੇ ਤੇ ਨੁਕਸਾਨ। ਸੇਬ ਦੇ ਸਿਰਕੇ ਦੇ ਫਾਇਦੇ ਬਹੁਤ ਨੇ, ਪਰ ਜੇ ਇਸ ਨੂੰ ਸਹੀ ਢੰਗ ਨਾਲ ਨਾ ਲਿਆ ਜਾਵੇ ਤਾਂ ਨੁਕਸਾਨ ਵੀ ਹੋ ਸਕਦੇ ਨੇ। ਗੱਲ ਕਰਦੇ ਹਾਂ ਫਾਇਦਿਆਂ ਦੀ। ਸੇਬ ਦਾ ਸਿਰਕਾ ਪੇਟ ਦੀ ਚਰਬੀ ਘਟਾਉਣ ਵਿੱਚ ਮਦਦ ਕਰਦਾ ਹੈ। ਜੇਕਰ ਤੁਹਾਨੂੰ ਪਿਸ਼ਾਬ ਦੀ ਇਨਫੈਕਸ਼ਨ ਹੈ ਤਾਂ ਉਸ ਨੂੰ ਜੜ੍ਹ ਤੋਂ ਦੂਰ ਕਰਨ ਦੀ ਤਾਕਤ ਰੱਖਦਾ ਹੈ। ਪਾਚਨ ਸ਼ਕਤੀ ਨੂੰ ਵਧਾਉਂਦਾ ਹੈ, ਭਾਰ ਘੱਟ ਕਰਦਾ ਹੈ, ਸ਼ੂਗਰ ਨੂੰ ਕੰਟਰੋਲ ਕਰਦਾ ਹੈ ਅਤੇ ਇਮਿਊਨਿਟੀ ਸਿਸਟਮ ਨੂੰ ਸਟਰੋਂਗ ਕਰਦਾ ਹੈ। ਸੇਬ ਦੇ ਸਿਰਕੇ ਨੂੰ ਵਰਤਣਾ ਕਿਸ ਤਰ੍ਹਾਂ? ਕੱਚ ਦੇ ਗਲਾਸ ਵਿੱਚ ਗੁਨਗੁਨਾ ਪਾਣੀ ਲੈ ਕੇ ਇੱਕ ਚਮਚ ਸੇਬ ਦਾ ਸਿਰਕਾ ਪਾ ਕੇ ਪੀਣ ਨਾਲ ਬਹੁਤ ਜ਼ਿਆਦਾ ਫਾਇਦਾ ਹੁੰਦਾ। ਜ਼ਿਆਦਾ ਗਰਮ ਪਾਣੀ ਡਾਈਜੈਸਟਿਵ ਸਿਸਟਮ ਅਤੇ ਕਿਡਨੀ ਨੂੰ ਨੁਕਸਾਨ ਪਹੁੰਚਾ ਸਕਦਾ। ਸੇਬ ਦਾ ਸਿਰਕਾ ਬਹੁਤ ਜ਼ਿਆਦਾ ਸਟਰੋਂਗ ਹੁੰਦਾ ਤੇ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਤੋਂ ਵੱਧ ਮਾਤਰਾ ਵਿੱਚ ਲੈਣ ਨਾਲ ਨੁਕਸਾਨ ਹੋ ਸਕਦਾ ਤੇ ਦੰਦ ਵੀ ਖਰਾਬ ਹੋ ਸਕਦੇ। ਹਮੇਸ਼ਾ ਕੱਚ ਦੇ ਗਲਾਸ ਦੀ ਵਰਤੋਂ ਕਰੋ, ਕਿਸੇ ਹੋਰ ਧਾਤ ਦਾ ਬਰਤਨ ਨਾ ਵਰਤੋ। ਆਪਣੀ ਰਸੋਈ ਵਿੱਚ ਸੇਬ ਦਾ ਸਿਰਕਾ ਜ਼ਰੂਰ ਸ਼ਾਮਲ ਕਰੋ ਤੇ ਆਪਣੀ ਸਿਹਤ ਨੂੰ ਤੰਦਰੁਸਤ ਬਣਾਈ ਰੱਖੋ।